ਹਾਂਜੀ ਪੰਜਾਬੀਓ, ਬਹੁਤ ਵੱਡੀ ਖਬਰ ਆ ਜਿਹੜੀ ਕਿ ਖਨੌਰੀ ਮੋਰਚੇ ਤੋਂ ਆ ਰਹੀ ਹੈ। Dallewal ਦਾ ਯਾਨੀ ਕਿ ਬਹੁਤ ਵੱਡਾ ਰਿਐਕਸ਼ਨ ਲੈ ਚੁੱਕੇ ਨੇ ਜਿਹੜੇ ਕਿ ਸਰਵਣ ਸਿੰਘ ਪੰਧੇਰ, ਉਹਨਾਂ ਨੇ ਇੱਕ ਬਹੁਤ ਵੱਡਾ ਰੁਖ ਯਾਨੀ ਕਿ ਮੋੜ ਦੇ ਦਿੱਤਾ ਪੂਰੇ ਹੀ ਮੋਰਚੇ ਨੂੰ। ਪੂਰਾ ਯਾਨੀ ਕਿਸਾਨੀ ਮੋਰਚਾ ਘੁੰਮ ਚੁੱਕਿਆ। ਤਾਂ Dallewal ਨੂੰ ਲੈ ਕੇ ਜਿਹੜੇ ਮਰਨ ਵਰਤ ਖਤਮ ਕਰਨ ਦੀ ਜਿਹੜੀ ਗੱਲ ਕਹੀ ਗਈ ਹੈ, ਇਹਦੇ ਉੱਤੇ ਮੋਹਰ ਲੱਗ ਚੁੱਕੀ ਹੈ। ਤਾਂ ਪੰਜਾਬ ਦੀ ਕਿਸਾਨੀ ਦੇ ਲਈ ਇੱਕੋ ਫੈਸਲਾ ਸੈਂਟਰ ਦਾ ਆ ਜਾਣਾ ਤੇ ਪੰਜਾਬ ਦੀ ਜਿਹੜੀ ਕਿਸਾਨੀ ਹੈ, ਪੂਰੀ ਕਿਸਾਨੀਅਤ ਦੇ ਵਿੱਚ ਖੁਸ਼ੀ ਦੀ ਲਹਿਰ ਕਹਿ ਸਕਦੇ ਹਾਂ, ਕਿਉਂਕਿ ਸਰਵਣ ਸਿੰਘ ਪੰਧੇਰ Dallewal ਦੇ ਹੱਕ ਦੇ ਵਿੱਚ ਖੜ ਗਏ ਨੇ ਔਰ ਦੂਜੇ ਪਾਸੇ ਉਹਨਾਂ ਨੇ ਬਹੁਤ ਵੱਡਾ ਫੈਸਲਾ ਲੈ ਲਿਆ Dallewal ਦਾ, ਜਿਹੜਾ ਕਿ 55-56 ਦਿਨ ਹੋ ਚੁੱਕੇ ਨੇ, 60 ਦਿਨਾਂ ਦੇ ਕਰੀਬ Dallewal ਨੂੰ ਮੋਰਚੇ ਤੇ ਡਟਿਆ, ਯਾਨੀ ਮਰਨ ਵਰਤ ਤੇ ਉਹਨਾਂ ਨੇ ਆਪਣਾ ਮੁਕਾਮ ਜਾਰੀ ਰੱਖਿਆ। ਔਰ ਜਿਹੜੀ ਸੈਂਟਰ ਗਵਰਨਮੈਂਟ ਹੈ ਔਰ ਪੰਜਾਬ ਦੀ ਸਰਕਾਰ ਹੈ, ਉਹਨਾਂ ਨੂੰ ਦਰਅਸਲ ਇਹਨਾਂ ਨੇ ਜੜ੍ਹਾਂ ਤੋਂ ਹਿਲਾ ਦਿੱਤਾ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ ਉਹਨਾਂ ਨੇ ਇੱਕ ਬਹੁਤ ਹੀ ਵੱਡਾ ਰਿਐਕਸ਼ਨ ਲੈ ਲਿਆ। ਕਿਹੜਾ ਐਕਸ਼ਨ ਲਿਆ, ਉਹ ਮੈਂ ਤੁਹਾਨੂੰ ਦਿਖਾਊਂਗਾ ਕਿ Dallewal ਸਾਹਿਬ ਦਾ ਜਿਹੜਾ ਮਰਨ ਵਰਤ ਆ, ਦਰਅਸਲ ਉਸੇ ਤੇ ਹੀ ਗੱਲਬਾਤ ਹੋਣ ਜਾ ਰਹੀ ਹੈ। ਸੁਣੋ।
ਕਿਉਂਕਿ ਚਰਨਜੀਤ, ਵੱਡੀ ਖਬਰ ਆ ਰਹੀ ਹੈ ਸ਼ੰਭੂ ਤੋਂ, ਜਿੱਥੇ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਜਗਜੀਤ ਸਿੰਘ Dallewal ਨੂੰ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਟੇਬਲ ਟਾਕ ਹੋਣੀ ਹੈ, ਉਸ ਦੇ ਵਿੱਚ ਤਕੜੇ ਹੋ ਕੇ ਆਪਣੀ ਗੱਲ ਰੱਖਣੀ ਪੈਣੀ ਹੈ। ਜੇਕਰ ਕਮਜ਼ੋਰ ਹੋਣਗੇ ਤਾਂ ਫਿਰ ਕਿਵੇਂ ਆਪਣੀ ਗੱਲ ਰੱਖ ਸਕਣਗੇ ਜਗਜੀਤ ਸਿੰਘ Dallewal? ਤਾਂ ਹੁਣ ਕੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਜੋ ਮੰਗ ਰੱਖੀ ਗਈ ਹੈ ਮਰਨ ਵਰਤ ਖਤਮ ਕਰਨ ਦੀ, ਕੀ ਜਗਜੀਤ ਸਿੰਘ Dallewal ਉਸ ਨੂੰ ਮੰਨਣਗੇ? ਕੀ ਕੁਝ ਰਿਐਕਸ਼ਨ ਜਿਹੜਾ ਹੈ ਖਨੌਰੀ ਮੋਰਚੇ ਤੋਂ ਇਸ ਵੇਲੇ ਸਾਹਮਣੇ ਆ ਰਿਹਾ ਹੈ? ਚਰਨਜੀਤ।
ਤਾਂ ਬਿਲਕੁਲ ਅਸੀਂ ਅਗਰ ਗੱਲ ਪਰਸੋਂ ਦੀ ਕਰੀਏ ਤਾਂ ਪਰਸੋਂ ਜਦੋਂ ਕੇਂਦਰ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚੇ ਸੀ, ਜਦੋਂ ਉਹਨਾਂ ਦੇ ਨਾਲ ਮੀਟਿੰਗਾਂ ਹੋਈਆਂ ਸੀ, ਉਦੋਂ ਜਗਜੀਤ ਸਿੰਘ Dallewal ਦੇ ਨਾਲ ਕੱਲੇ ਕੱਲੇ ਆਗੂ ਨੇ ਮੀਟਿੰਗ ਕੀਤੀ ਸੀ। ਹਰ ਇੱਕ ਜਿਹੜੇ ਖਨੌਰੀ ਬਾਰਡਰ ਦੇ ਆਗੂ ਨੇ ਉੱਥੇ ਹੈਗੇ ਸੀ, ਸਰਵਣ ਸਿੰਘ ਪੰਧੇਰ ਵੀ ਹੈਗੇ ਸੀ, ਜਿੱਥੇ ਕਿ ਇਹ ਜਿਹੜਾ ਫੈਸਲਾ ਲਿਆ ਗਿਆ ਸੀ ਕਿ ਹਾਂ, ਜਿਹੜੇ ਜਗਜੀਤ ਸਿੰਘ Dallewal ਨੇ ਮਰਨ ਵਰਤ ਖਤਮ ਨਹੀਂ ਕਰਨਗੇ, ਜਦ ਕਿ ਸਿਰਫ ਮੈਡੀਕਲ ਸਹਾਇਤਾ ਲੈਣਗੇ। ਜਦੋਂ 121 ਕਿਸਾਨ ਆਗੂ ਨੂੰ ਉਠਾਉਣ ਦੇ ਲਈ ਗਏ, 121 ਕਿਸਾਨ ਆਗੂਆਂ ਦਾ ਜਿਹੜਾ ਹੈਗਾ ਮਰਨ ਵਰਤ ਖੁਲਵਾਉਣ ਦੇ ਲਈ ਗਏ, ਤਾਂ ਉਹਨਾਂ ਨੂੰ ਵੀ ਜਿਹੜੇ ਜਗਜੀਤ ਸਿੰਘ Dallewal ਨੇ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਉਹਨਾਂ ਦੀ ਹਾਮੀ ਲਓ, ਪਰ 121 ਦੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਜਗਜੀਤ ਸਿੰਘ Dallewal ਮਰਨ ਵਰਤ ਖੋਲਣਗੇ, ਫਿਰ ਅਸੀਂ ਮਰਨ ਵਰਤ ਖੋਲਾਂਗੇ।
ਦਰਅਸਲ ਜਿਹੜਾ Dallewal ਸਾਹਿਬ ਨੇ, ਉਹਨਾਂ ਨੇ ਮਰਨ ਵਰਤ ਜਿਹੜਾ ਕਿ ਖਤਮ ਕਰਨ ਤੋਂ ਤਾਂ ਇਨਕਾਰ ਕਰ ਦਿੱਤਾ ਹੈ ਔਰ ਦੂਜੇ ਪਾਸੇ ਜਿਹੜਾ ਟ੍ਰੀਟਮੈਂਟ ਦਿੱਤਾ ਜਾ ਰਿਹਾ, ਜਿਵੇਂ ਕਿ ਗਲੂਕੋਜ਼ ਦਿੱਤਾ ਜਾ ਰਿਹਾ, ਹੋਰ ਯਾਨੀ ਥੋੜੀਆਂ ਜਿਹੀਆਂ ਦਵਾਈਆਂ ਜਿਹੜੀਆਂ ਲਾਗੂ ਕਰ ਦਿੱਤੀਆਂ ਗਈਆਂ ਨੇ, ਉਹ ਵੀ ਤਾਂ ਕਰਕੇ ਕੀਤੀਆਂ ਨੇ ਕਿ ਸਾਡੇ ਨਾਲ ਕੇਂਦਰ ਦੇ ਜਿਹੜੇ ਨੁਮਾਇੰਦੇ ਭੇਜੇ ਗਏ ਸੀ, ਚੀਫ ਸੈਕਟਰੀ ਭੇਜਿਆ ਗਿਆ ਸੀ ਕੇਂਦਰ ਦੇ ਵਿੱਚੋਂ, ਕੱਲੇ-ਕੱਲੇ ਬੰਦੇ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ। ਔਰ ਹੁਣ ਕਿਸਾਨੀ ਮੋਰਚਾ ਜਿਹੜਾ ਉਹਨੂੰ ਇੱਕ ਨਵਾਂ ਰੁਖ ਦੇਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ।
ਸਰਵਣ ਸਿੰਘ ਪੰਧੇਰ ਬੰਨੀਓ ਕਿ Dallewal ਸਾਹਿਬ ਮਰਨ ਵਰਤ ਆ ਜਿਹੜਾ ਉਹਨੂੰ ਖਤਮ ਕਰ ਦੇਣ, ਔਰ ਦੂਜੇ ਪਾਸੇ ਟ੍ਰੀਟਮੈਂਟ ਤਾਂ ਦਰਅਸਲ ਉਹਨਾਂ ਨੇ ਲੈਣਾ ਸ਼ੁਰੂ ਕਰ ਹੀ ਦਿੱਤਾ। ਔਰ ਹੁਣ ਪੰਜਾਬ ਦੀ ਗਵਰਨਮੈਂਟ ਔਰ ਸੈਂਟਰ ਦੀ ਗਵਰਨਮੈਂਟ ਦਰਅਸਲ ਜੇ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਦਾ ਹਿੱਲ ਚੁੱਕੀ ਹੈ। ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਕਈ 25 ਕੁ, ਮੈਨੂੰ ਲੱਗਦਾ ਵੀ ਜਿਵੇਂ 25 ਕੁ ਕਿਸਾਨਾਂ ਤੇ ਇੱਕ ਪਰਚਾ ਦਰਜ ਕਰਵਾ ਦਿੱਤਾ, ਤਾਂ ਉਹਨੂੰ ਲੈ ਕੇ ਬਹੁਤ ਹੀ ਜ਼ਿਆਦਾ ਕਿਸਾਨਾਂ ਦੇ ਵਿੱਚ, ਪੰਜਾਬ ਦੀ ਹੋਰ ਲੋਕਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਹੈ ਕਿ ਪੰਜਾਬ ਦਾ ਉਹ ਮੁੱਖ ਮੰਤਰੀ ਜਿਹਨੂੰ ਅਸੀਂ 22 ਦੇ ਵਿੱਚ ਚੁਣਿਆ, ਵੱਡੇ ਪੱਧਰ ਤੇ 92 ਸੀਟਾਂ ਦੇ ਕੇ ਇਹਨਾਂ ਦੀ ਸਰਕਾਰ ਬਣਾਈ, ਤੇ ਅੱਜ ਉਹੀ ਮੁੱਖ ਮੰਤਰੀ ਸੈਂਟਰ ਦੇ ਸਾਹਮਣੇ ਗੋਡੇ ਟੇਕ ਚੁੱਕਿਆ ਔਰ ਸੈਂਟਰ ਦੇ ਨਾਲ ਰਲ ਕੇ ਸਾਡੇ ਹੀ ਕਿਸਾਨ ਮਜ਼ਦੂਰਾਂ ਤੇ ਪਰਚੇ ਦਰਜ ਹੋ ਰਹੇ ਨੇ। ਕਿ ਇਹ ਸਾਡੀ ਪੰਜਾਬ ਦੀ ਸਰਕਾਰ ਅਸੀਂ ਚੁਣੀ ਸੀ ਕਿ ਸਾਡੇ ਲੋਕਾਂ ਦੇ ਉੱਤੇ ਟਾਈਮ ਆਉਣ ਤੇ ਜਦੋਂ ਹੱਕ ਮੰਗੇ ਜਾਂਦੇ ਨੇ, ਦਰਅਸਲ ਉਦੋਂ ਹੀ ਇੱਕ ਐਸਾ ਐਕਸ਼ਨ ਹੋ ਜਾਂਦਾ ਸਾਡੀ ਹੀ ਬਣਾਈ ਸਰਕਾਰ ਦੁਆਰਾ ਕਿ ਸਾਡੇ ਲੋਕਾਂ ਨੂੰ ਡਾਂਗਾਂ ਵੀ ਖਾਣੀਆਂ ਪੈਂਦੀਆਂ ਨੇ, ਬਹੁਤ ਹੀ ਵੱਡੇ ਯਾਨੀ ਇੱਕ ਲਾਠੀ ਚਾਰਜ ਹੋ ਜਾਂਦੇ ਨੇ ਔਰ ਉਹਨਾਂ ਦੇ ਉੱਤੇ ਪਾਣੀ ਵੀ ਪਾਇਆ ਜਾਂਦਾ। ਤਾਂ ਅਕਸਰ ਤੁਸੀਂ ਦੇਖਿਆ ਕਿ ਸਾਡੀ ਪੰਜਾਬ ਸਰਕਾਰ ਦਾ ਰਵੱਈਆ ਸਾਡੇ ਹੀ ਪੰਜਾਬੀਅਤ ਦੇ ਲਈ ਕੀ ਸਾਬਤ ਹੋਇਆ, ਇਹ ਤੁਹਾਡੇ ਸਾਹਮਣੇ ਹੈ। ਕਿਉਂਕਿ ਸੈਂਟਰ ਦੇ ਸਾਹਮਣੇ ਆਪਣੇ ਆਪ ਨੂੰ ਸਮਰਪਿਤ ਕਰ ਦੇਣਾ ਔਰ ਜਿਹੜੇ ਸਾਡੇ ਪੰਜਾਬ ਦੇ ਵਿੱਚੋਂ ਇਹਨਾਂ ਦੇ ਹੋਰ ਵੀ ਨੁਮਾਇੰਦੇ ਨੇ, ਉਹਨਾਂ ਨੂੰ ਆਦੇਸ਼ ਦਿੱਲੀ ਦੇ ਵਿੱਚੋਂ ਹੈੱਡਕੁਆਟਰ ਜਿਹੜਾ ਇਹਨਾਂ ਦਾ ਹੈਗਾ ਉੱਥੋਂ ਦਿੱਤਾ ਜਾਂਦਾ। ਸੋ ਇਸ ਕਰਕੇ ਭਗਵੰਤ ਮਾਨ ਨੂੰ ਹਰ ਫਰੰਟ ਤੇ ਪੂਰੀ ਪੰਜਾਬ ਦੀ ਜਨਤਾ ਕਹਿ ਰਹੀ ਹੈ ਕਿ ਪੰਜਾਬ ਦੀ ਸਰਕਾਰ ਭਗਵੰਤ ਮਾਨ ਦੇ ਰਾਜ ਦੇ ਵਿੱਚ ਹਰ ਫਰੰਟ ਤੇ ਡਿੱਗੀ ਹੋਈ ਹੈ। ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ, ਪੰਜਾਬ ਦੀ ਸਰਕਾਰ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾ ਲਈ। ਉਸ ਤੋਂ ਬਾਅਦ ਲੋਕਾਂ ਦੇ ਉਹ ਮੁੱਦੇ ਭੁੱਲ ਕੇ ਕਦੇ ਬਾਂਦਰ ਦੀਆਂ ਕਹਾਣੀਆਂ, ਕਦੇ ਰਿੱਛਾਂ ਦੀਆਂ ਕਹਾਣੀਆਂ, ਕਦੇ ਬਹੁਤ ਸਾਰੇ ਯਾਨੀ ਚੁਟਕਲੇ, ਬਹੁਤ ਸਾਰੀਆਂ ਕਹਾਣੀਆਂ। ਇਹ ਉਹ ਲੋਕ ਜਿਹੜੇ ਬੈਠੇ ਹੁੰਦੇ ਨੇ ਉਹਨਾਂ ਦੇ ਮੂਹਰੇ, ਉਹ ਲੋਕ ਸਿਰ ਵੀ ਮਾਰਦੇ ਨੇ, ਉੱਥੇ ਤਾੜੀਆਂ ਵੀ ਵੱਜਦੀਆਂ ਨੇ, ਪਰ ਦਰਅਸਲ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਇਹ ਲੋਕ ਮੌਜੂਦ ਨੇ। ਔਰ Dallewal ਸਾਹਿਬ ਨੂੰ ਜਿਹੜੀ ਲੈ ਕੇ ਖਬਰ ਆਈ ਸੀ, ਉਹਦੇ ਵਿੱਚ ਤਾਂ ਇਹੀ ਹੈ ਕਿ ਜਿਹੜਾ ਟ੍ਰੀਟਮੈਂਟ ਹੈ ਉਹ ਉਹਨਾਂ ਨੇ ਲੈਣਾ ਸ਼ੁਰੂ ਕਰ ਦਿੱਤਾ। ਸੋ ਉਹਨਾਂ ਨੂੰ ਵੀ ਕਈ ਪਾਸਿਓਂ ਇੱਕ ਤਰ੍ਹਾਂ ਦਾ ਟਾਰਗੇਟ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚੋਂ ਹੀ ਟਾਰਗੇਟ ਕੀਤਾ ਜਾ ਰਿਹਾ ਕਿ Dallewal ਸਾਹਿਬ ਜੇਕਰ ਵਾਕਈ ਉਹ ਸੂਰਮਗਤੀ ਹੈ ਜਾਂ ਫਿਰ ਉਹਨਾਂ ਨੇ ਮਰਨ ਵਰਤ ਰੱਖਿਆ, ਤਾਂ ਦੇਖੋ ਇੱਕ ਮੀਟਿੰਗ ਹੋਈ ਹੈ, ਤੈਅ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ ਕਿ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ ਨੇ, ਇਹ ਡਿਕਲੇਅਰ ਨਹੀਂ ਹੋਈ ਮੀਡੀਆ ਦੇ ਉੱਤੇ ਗੱਲ। ਪਰ Dallewal ਸਾਹਿਬ ਨੂੰ ਲੋਕ ਵੀ ਕਹਿ ਰਹੇ ਨੇ ਕਿ ਇਹਨਾਂ ਨੇ ਟ੍ਰੀਟਮੈਂਟ ਕਿਉਂ ਲੈਣਾ ਸ਼ੁਰੂ ਕੀਤਾ, ਆਪਦਾ ਮਰਨ ਵਰਤ ਬਿਲਕੁਲ ਉਸੇ ਹੀ ਪ੍ਰਕਾਰ ਰੱਖਣਾ ਸੀ ਜਿਹੜੇ ਪ੍ਰਕਾਰ ਪਹਿਲਾਂ ਉਹ ਸਟਾਰਟਿੰਗ ਤੋਂ ਚੱਲੇ ਸੀ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ Dallewal ਸਾਹਿਬ ਚੋਰੀ ਚੋਰੀ ਕੁਛ ਨਾ ਕੁਛ ਐਨਰਜੀ ਵਾਲੀਆਂ ਚੀਜ਼ਾਂ ਖਾਂਦੇ ਨੇ, ਜਿਹੜਾ ਕਿ 60 ਦਿਨਾਂ ਦੇ ਕਰੀਬ ਹੋ ਚੱਲੇ ਨੇ ਤੇ Dallewal ਸਾਹਿਬ ਦਾ ਹਲੇ ਵੀ ਯਾਨੀ ਮਰਨ ਵਰਤ ਜਾਰੀ ਹੈ ਔਰ ਉਹਨਾਂ ਦੀ ਸਿਹਤ ਸਥਿਰ ਬਣੀ ਹੋਈ ਹੈ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਲੋਕ ਤਾਂ ਬਹੁਤ ਸਾਰੀਆਂ ਗੱਲਾਂ ਕਹਿੰਦੇ ਨੇ, ਪਰ ਮੈਂ ਪੰਜਾਬ ਦੀ ਜਨਤਾ ਤੋਂ ਜਾਣਨਾ ਚਾਹੂੰਗਾ ਕਿ ਜਿਹੜੀ ਤੁਹਾਡੀ ਪ੍ਰਤੀਕਿਰਿਆ ਦਿਲੋਂ ਆ, ਉਹ ਜ਼ਰੂਰ ਦੇਣਾ ਮੇਰਾ ਵੀਰ, ਤਾਂ ਕਿ ਪੰਜਾਬ ਦੇ ਵਿੱਚ ਜਿੰਨੀ ਆਬਾਦੀ ਸੁਣ ਰਹੀ ਹੈ ਕਿ ਸਾਰੇ ਇਹੋ ਜਿਹੀਆਂ ਗੱਲਾਂ ਸੋਚਦੇ ਨੇ, ਕੀ ਤੁਹਾਡੇ ਰਿਐਕਸ਼ਨ ਨੇ, ਇਹ ਮੈਂ ਤੁਹਾਡੇ ਤੇ ਛੱਡੂੰਗਾ ਕਿ ਪੰਜਾਬ ਦੀ ਨੌਜਵਾਨੀ, ਪੰਜਾਬ ਦੀਆਂ ਮਾਵਾਂ, ਭੈਣਾਂ, ਬੱਚੇ, ਬਜ਼ੁਰਗ ਕੋਈ ਵੀ ਵੀਡੀਓ ਦੇਖ ਰਿਹਾ, ਇਸ ਵੀਡੀਓ ਤੇ ਰਿਐਕਸ਼ਨ ਜ਼ਰੂਰ ਦੇਣਾ, ਆਪਣੀ ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੇ ਕੇ ਜਾਣਾ, ਤਾਂ ਕਿ ਮੈਨੂੰ ਪਤਾ ਲੱਗੇ ਪੰਜਾਬ ਦੀ ਆਬਾਦੀ Dallewal ਨੂੰ ਲੈ ਕੇ ਕੀ ਸੋਚ ਰਹੀ ਹੈ। ਵਿੱਚ ਤਾਂ ਮਜ਼ਦੂਰਾਂ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਕਿ ਮਜ਼ਦੂਰਾਂ ਦਾ ਨਾਅਰਾ ਨਾਲ ਲੈ ਕੇ ਚੱਲਦੇ ਨੇ ਕਿਸਾਨ, ਔਰ ਦੂਜੇ ਪਾਸੇ ਕਿਸਾਨ ਮਜ਼ਦੂਰਾਂ ਦੀ ਗੱਲ ਕਿਤੇ ਵੀ ਨਹੀਂ ਕਰ ਰਹੇ। ਇਹ ਮੈਂ ਤੁਹਾਡੇ ਤੋਂ ਹੀ ਜਾਣਨਾ ਚਾਹੂੰਗਾ ਕਿ ਜਨਤਾ ਕੀ ਕਹਿੰਦੀ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟਾਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।